ਹਾਂਜੀ ਦੋਸਤੋ, ਅੱਜ ਆਪਣੇ ਕੋਲ ਆਇਆ ਜੀ ਫਾਰਮ ਟਰੈਕ 45 sale ਵਾਸਤੇ। ਇਹ ਰੰਗ ਪੇਂਟ ਤੁਸੀਂ ਦੇਖ ਸਕਦੇ ਹੋ ਜੀ, ਜਿੰਨਾ ਵੀ ਰੰਗ ਪੇਂਟ ਹੈ ਟਰੈਕਟਰ ਦਾ ਨਾਲ ਦਾ ਹੀ ਹੈ, ਸਾਰਾ ਓਰੀਜਨਲ ਕਲਰ ਹੈ ਜੀ। ਬਾਡੀ ਚਾਸੀ ਲਿੰਕਾਂ ਦਾ ਜਿੰਨਾ ਪਿਆ, ਬਹੁਤ ਹੀ ਜ਼ਿਆਦਾ ਰੰਗ ਪਿਆ ਟਰੈਕਟਰ ਦਾ, ਸਾਰਾ ਓਰੀਜਨਲ ਟਰੈਕਟਰ ਹੈ ਜੀ। ਰਿਮਾਂ ਵਗੈਰਾ ਦਾ ਦੇਖ ਸਕਦੇ ਹੋ, ਬਹੁਤ ਹੀ ਸਾਫ਼ ਪਿਆ ਟਰੈਕਟਰ, ਬਾਡੀ ਵਗੈਰਾ ਦਾ, ਸ਼ੋਅ ਵਗੈਰਾ ਦਾ, ਬਾਕੀ ਸਾਰਾ ਹੀ ਨਾਲ ਦਾ ਰੰਗ ਹੈ ਜੀ। ਤੇ ਜੇ ਟਾਇਰਾਂ ਦੀ ਗੱਲ ਕਰੀਏ ਤਾਂ ਪਿਛਲੇ ਜਿਹੜੇ ਟਾਇਰ ਹੈ ਤਕਰੀਬਨ 50 ਕੁ ਪੈਸੇ ਪੱਕੇ ਗੁੱਡੀਅਰ ਦੇ ਟਾਇਰ ਪਏ ਆ ਜੀ, 13 6 28 ਵਾਲੇ ਟਾਇਰ ਹੈ ਟਰੈਕਟਰ ਦੇ। ਅਗਲੇ ਟਾਇਰਾਂ ਦੀ ਗੱਲ ਕਰੀਏ ਤਾਂ 6 50 16 ਦੇ ਟਾਇਰ ਆ ਜੀ, ਤਕਰੀਬਨ 70 75 ਪੈਸੇ ਟਰੈਕਟਰ ਦੇ ਟਾਇਰ ਪਏ ਆ। ਭਾਰੀ ਟੂਲ ਵਾਲਾ ਬੰਪਰ ਵਗੈਰਾ ਲੱਗਿਆ ਹੋਇਆ ਜੀ। ਮਾਡਲ 2008 ਹੈ ਜੀ ਤੇ ਹਰਿਆਣਾ ਨੰਬਰ ਟਰੈਕਟਰ ਹੈ। ਕਿਸੇ ਭਰਾ ਨੇ ਟਰੈਕਟਰ ਖਰੀਦਣਾ ਹੋਵੇ ਤਾਂ ਆਪਣੇ ਨਾਲ ਕੰਟੈਕਟ ਨੰਬਰ 70565648 ਤੇ ਤੁਸੀਂ ਕਾਲ ਕਰਕੇ ਪ੍ਰੋਪਰ ਦੀ ਜਾਣਕਾਰੀ ਲੈ ਸਕਦੇ ਹੋ ਟਰੈਕਟਰ ਬਾਰੇ ਤੇ ਵਾਹ ਕੇ ਚਲਾ ਕੇ ਟਰੈਕਟਰ ਖਰੀਦ ਸਕਦੇ ਹੋ। ਤੇ ਡਬਲ ਕਲੱਚ ਦੇ ਵਿੱਚ ਹੈ ਜੀ ਟਰੈਕਟਰ। ਤੇ ਜਿਹੜਾ ਰੇਟ ਹੈ ਟਰੈਕਟਰ ਦਾ 2,25,000 ਆ, ਬਾਕੀ ਮੌਕੇ ਤੇ ਪੂਰਾ ਮਾਣ ਤਾਣ ਹੋ ਜਾਊਗਾ ਜੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਨਵੀਂ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ। ਕਿਸੇ ਵੀ ਭਰਾ ਨੇ ਹੋਰ ਐਡ ਲਵਾਉਣੀ ਹੋਵੇ ਆਪਣੇ ਸਾਧਨ ਦੀ, ਆਪਣੇ ਸਾਧਨ ਦੀਆਂ ਫੋਟੋਆਂ ਨਾਲ ਦੀ ਡਿਟੇਲ ਆਪਣੇ ਫੋਨ ਨੰਬਰ 7056564884 ਤੇ ਤੁਸੀਂ ਭੇਜ ਸਕਦੇ ਹੋ ਤੇ ਆਪਣੀ ਫ੍ਰੀ ਐਡ ਲਵਾ ਸਕਦੇ ਹੋ ਜੀ।